Punjab ਦੇ ਵਿੱਚ ਅੱਜ ਮਿਊਨਿਸਪਲ ਕਮੇਟੀ ਔਰ ਮਿਊਨਿਸਪਲ ਕਾਰਪੋਰੇਸ਼ਨ ਨੂੰ ਲੈ ਕੇ ਚੋਣਾਂ ਹੋਣ ਜਾ ਰਹੀਆਂ ਨੇ ਔਰ ਇਸ ਅ, ਵਿਚਕਾਰ ਤਕਰੀਬਨ ਹੁਣ ਤੱਕ ਜਿਹੜਾ ਹੈਗਾ ਅਮਨ ਅ, ਸ਼ਾਂਤੀ ਦੇ ਨਾਲ VOTING ਪ੍ਰਕਿਰਿਆ ਉਹ ਚੱਲ ਰਹੀ ਹੈ। ਕਿਤੋਂ ਵੀ ਕੋਈ ਅਣਸੁਖਾਵੀਂ ਘਟਨਾ ਜਾਂ ਅ, ਬੂਥ ਕੈਪਚਰਿੰਗ ਵਰਗਾ ਜਿਹੜਾ ਹੈਗਾ ਜਾਂ ਫਿਰ ਕੋਈ ਬੂਥ ਤੇ ਕੋਈ ਲੜਾਈ ਝਗੜੇ ਵਰਗੀ ਕੋਈ ਘਟਨਾ ਸਾਹਮਣੇ ਨਹੀਂ ਆਈ। ਹਾਲਾਂਕਿ ਇੱਕਾ ਦੁੱਕਾ ਥਾਵਾਂ ਤੇ VOTING ਨੂੰ ਲੈ ਕੇ ਆਪਸ ਵਿੱਚ ਜਿਹੜੇ ਹੈਗਾ ਪੋਲਿੰਗ ਬੂਥਾਂ ਦੇ ਬਾਹਰ ਜਿੰਨੇ ਵੀ ਵਰਕਰਾਂ ਵੱਲੋਂ ਆਪਣੇ ਅ, ਆਪੋ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਬੈਠ ਕੇ ਅ, ਵੋਟਾਂ ਦੀਆਂ ਪਰਚੀਆਂ ਕੱਟੀਆਂ, ਉੱਥੇ ਜ਼ਰੂਰ ਕਹਾ ਸੁਣੀ ਹੋਈ ਹੈ, ਪਰ ਕੋਈ ਜ਼ਿਆਦਾ ਮੇਜਰ ਜਿਹੜੀ ਹੈਗੀ ਪੰਜਾਬ ਦੇ ਵਿੱਚ ਕੋਈ ਅ, ਲੜਾਈ ਝਗੜਾ ਵੇਖਣ ਨੂੰ ਨਹੀਂ ਮਿਲਿਆ ਔਰ ਅਮਨ ਅਮਾਨ ਦੇ ਨਾਲ ਜਿਹੜੀ ਕਿ VOTING ਪ੍ਰਕਿਰਿਆ ਉਹ ਜਾਰੀ ਹੈ। ਇਸ ਵੇਲੇ ਅਸੀਂ ਲੁਧਿਆਣਾ ਦੇ ਵਿੱਚ ਖੜੇ ਹਾਂ। ਲੁਧਿਆਣਾ ਦਾ ਵਾਰਡ ਨੰਬਰ ਪੰਤਾਲੀ ਆ। ਤਕਰੀਬਨ ਪਚਾਨਵੇਂ ਵਾਰਡ ਦੇ ਲਈ ਇੱਥੇ ਚੋਣ ਹੋ ਰਹੀ ਆ ਔਰ ਦੇਰ ਸ਼ਾਮ ਤੱਕ ਇੱਥੋਂ ਦੇ ਨਤੀਜੇ ਆ ਜਾਣਗੇ। ਦੇਖ ਰਹੇ ਹੋ ਲੋਕ ਹੁਣ ਇਸ ਵੇਲੇ ਘਰ ਤੋਂ ਨਿਕਲ ਰਹੇ ਨੇ, ਘਰ ਤੋਂ ਨਿਕਲ ਕੇ ਆਪਣੀ ਵੋਟ ਪਾਉਣ ਦੇ ਲਈ ਆ ਰਹੇ ਨੇ। ਤਾਂ ਬਾਈ ਕਿਵੇਂ ਦੇਖਦੇ ਹੋ, ਕਿਹੜੇ ਅ, ਇੱਥੋਂ ਦੇ ਅ, ਮੁੱਖ ਮੁੱਦੇ ਰਹੇ ਔਰ ਅ, ਕਿਸ ਤਰੀਕੇ ਨਾਲ ਤੁਹਾਨੂੰ ਜਦੋਂ ਉਹ ਪੂਰਾ ਚੋਣ ਪ੍ਰਚਾਰ ਹੋਇਆ, ਵੱਡੇ ਲੀਡਰ ਵੀ ਆਏ, ਕਿਸ ਤਰੀਕੇ ਦੀ ਚੋਣ ਪ੍ਰਕਿਰਿਆ ਹੁਣ ਤੱਕ ਦੀ ਰਹੀ?
ਹੁਣ ਤੱਕ ਦੀ ਚੋਣ ਪ੍ਰਕਿਰਿਆ ਤਾਂ ਹਜੇ ਤੱਕ ਤਾਂ ਠੀਕ ਚੱਲ ਰਹੀ ਹੈ ਤੇ ਹੁਣ ਚਲੋ ਅੰਦਰ ਜਾ ਕੇ ਦੇਖਦੇ ਹਾਂ ਕੀ ਹਾਲ ਚਾਲ ਹੈ।
ਕਿਹੜਾ ਵਾਰਡ ਹੈ, ਕਿੱਥੇ ਪਾਉਣੀ ਵੋਟ, ਹਾਂ ਵੀ ਸਾਨੂੰ ਤਾਂ ਇਹ ਵੀ ਨਹੀਂ ਪਤਾ। ਹਾਂ ਵੀ ਠੀਕ ਹੈ।
ਹੂੰ ਅੱਛਾ, ਇਹ ਵੀ ਕੋਈ ਹਲੇ ਕੋਈ ਪ੍ਰੋਪਰ ਜਾਣਕਾਰੀ ਇੱਥੇ ਵੋਟ ਪੈਣੀ ਕਿਤੇ ਹੋਰ ਪੈਣੀ ਹੈ?
ਪਹਿਲਾਂ ਸਾਡਾ ਵਾਰਡ ਨੰਬਰ ਪੰਤਾਲੀ ਦੱਸ ਰਹੇ ਸੀਗੇ, ਬਾਅਦ ਦੇ ਵਿੱਚ ਕੱਲ੍ਹ ਦਾ ਰਾਤੋਂ ਰਾਤ ਹੀ ਵਿੱਚ ਕੋਈ ਦੂਸਰਾ ਕੈਂਡੀਡੇਟ ਆ ਗਿਆ, ਉਹ ਕਹਿਣ ਲੱਗਿਆ ਕਿ ਵਾਰਡ ਨੰਬਰ ਤੁਹਾਡਾ ਚੁਤਾਲੀ ਹੈ। ਚੁਤਾਲੀ ਪੰਤਾਲੀ ਦੇ ਵਿੱਚ ਵਿੱਚ ਅਸੀਂ ਉਲਝੇ ਪਏ ਹਾਂ, ਸਾਨੂੰ ਪਤਾ ਨਹੀਂ ਲੱਗ ਰਿਹਾ।
ਕਨਫਿਊਜ਼ਨ ਹੈ ਇਹ।
ਹਾਂਜੀ,
ਚੋਣ ਕਮਿਸ਼ਨ ਦਾ ਜਿਹੜੇ ਲੋਕਲ ਅਧਿਕਾਰੀ ਸੀ ਉਹਨਾਂ ਵੱਲੋਂ ਵੀ ਕੋਈ ਤੁਹਾਨੂੰ ਪਰਚੀ ਨਹੀਂ ਦਿੱਤੀ ਗਈ?
ਨਹੀਂ, ਕੁਛ ਵੀ ਨਹੀਂ, ਉਹੀ ਤਾਂ ਟੋਲ ਟੋਲ ਕੇ ਖਰਾਬ ਹੋ ਰਿਹਾ ਹੈ।
ਨਹੀਂ, ਸਾਨੂੰ ਕੋਈ ਪਰਚੀ ਨਹੀਂ ਦਿੱਤੀ ਗਈ। ਸਾਡੇ ਕੋਲ ਆ ਪਰਚੀ ਸਿਰਫ ਇੱਕ ਰਫਲੀ ਪਰਚੀ ਆ, ਜਿਹੜੀ ਉਹਨਾਂ ਵੱਲੋਂ ਅ, ਪੱਕੀ ਪਰਚੀ ਹੁੰਦੀ, ਉਹ ਪਰਚੀ ਹੈ ਨਹੀਂ ਸਾਡੇ ਕੋਲ।
ਹਾਂ ਬਸ,
ਜੀ, ਇਹ ਇਹ ਕਨਫਿਊਜ਼ਨ ਹੈਗੀ ਹੈ। ਕਿੰਨੇ ਕ ਹੈਗੇ ਆ ਕ- ਮ, ਪਰ
ਕਿਹਨੂੰ ਪਾਉਣੀ ਇਹ ਵੀ ਨਹੀਂ ਪਤਾ ਜੇ। ਹਾਂ ਵੀ ਠੀਕ ਹੈ, ਕੀ ਦੱਸੋਗੇ ਕਿਹੜਾ
ਮਤਲਬ ਸਾਡਾ ਏਰੀਆ ਜਿੰਨਾ ਮਤਲਬ ਹੈਗੀਆਂ ਪੰਦਰਾਂ ਨੰਬਰ, ਸੋਲਾਂ ਨੰਬਰ, ਸਤਾਰਾਂ ਨੰਬਰ ਗਲੀ, ਤਕਰੀਬਨ ਉਹਦੇ ਵਿੱਚ
ਗਲੀਆਂ 'ਚ ਕੋਈ ਵੀ ਨਹੀਂ,
ਇਹ ਵਾਰਡ ਨੰਬਰ ਪੰਤਾਲੀ ਦੀ ਗੱਲ ਕਰ ਰਹੇ ਹਾਂ
ਇਹ ਵਾਰਡ ਨੰਬਰ ਪੰਤਾਲੀ ਦੀ ਗੱਲ ਕਰ ਰਹੇ ਹਾਂ। ਉਹਦੇ ਵਿੱਚ ਜਿੰਨੀਆਂ ਵੀ ਮਤਲਬ ਦੋ ਤਿੰਨ ਗਲੀਆਂ ਹੈਗੀਆਂ, ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਇਹੀ ਕਨਫਿਊਜ਼ਨ ਆ।
ਆਮ ਤੌਰ ਤੇ ਅ, ਜਦੋਂ VOTING ਹੁੰਦੀ ਹੈ, ਇਸ ਤੋਂ ਪਹਿਲਾਂ ਚੋਣ ਅਧਿਕਾਰੀ ਆਉਂਦੇ ਨੇ, ਉਹ ਤੁਹਾਨੂੰ ਦੱਸਦੇ ਨੇ ਕਿ ਇੱਥੇ ਤੁਹਾਡਾ ਅ, ਵਾਰਡ ਨੰਬਰ ਹੈਗਾ, ਪੋਲਿੰਗ ਸਟੇਸ਼ਨ ਕਿਹੜਾ ਤੁਹਾਡਾ ਨੰਬਰ।
ਕੋਈ ਆਇਆ ਹੀ ਨਹੀਂ, ਕੋਈ ਕੋਈ ਵੀ ਨਹੀਂ ਆਇਆ ਅਧਿਕਾਰੀ। ਹਾਂ ਵੀ ਠੀਕ ਹੈ, ਐਵੇਂ ਰੌਲੀ ਰੂਲੀ ਪਾ ਕੇ ਗਏ, ਪੰਤਾਲੀ ਵਾਲੇ ਪਾ ਗਏ।
ਇਸ ਵਾਰ ਕੋਈ ਵੀ ਨਹੀਂ ਆਇਆ।
ਹਾਂ ਵੀ ਠੀਕ ਹੈ।
ਹਰ ਵਾਰ ਅਸੀਂ ਇੱਥੇ ਹੀ ਵੋਟ ਪਾ ਕੇ ਜਾਂਦੇ ਹਾਂ, ਸਾਡਾ ਪੋਲਿੰਗ ਬੂਥ ਇਹੀ ਹੁੰਦਾ ਹੈ।
ਸਾਡੇ ਅੱਗੇ ਗਲੀ ਸੀ, ਗਲੀ ਦੇ ਇੱਧਰਲੇ ਪਾਸੇ ਦੂਸਰਾ ਵਾ- ਵਾਰਡ ਆਉਂਦਾ ਸੀ, ਇੱਧਰਲੇ ਪਾਸੇ ਦੂਸਰਾ ਵਾਰਡ ਆਉਂਦਾ ਸੀਗਾ।
ਤਾਂ ਇਹ ਅ, ਇਹ ਥੋੜੀ ਜਿਹੀ ਕਨਫਿਊਜ਼ਨ ਹੈਗੀ ਹੈ ਇੱਥੇ ਲੁਧਿਆਣਾ ਦੇ ਵੋਟਰਾਂ ਦੇ ਲਈ, ਕਿਉਂਕਿ ਉਮੀਦਵਾਰਾਂ ਵੱਲੋਂ ਵੀ ਜਿਹੜਾ ਹੈਗਾ ਉਸ ਤਰੀਕੇ ਦਾ ਜਿਹੜਾ ਹੈਗਾ ਨਹੀਂ ਵੋਟਰਾਂ ਨੂੰ ਦੱਸਿਆ ਗਿਆ ਕਿ ਉਹਨਾਂ ਦੀ ਵੋਟ ਕਿੱਥੇ ਪਊਗੀ। ਇਹ ਕਨਫਿਊਜ਼ਨ ਜਿਹੜੀ ਕਿ ਥੋੜੀ ਜਿਹੀ ਵੇਖਣ ਨੂੰ ਮਿਲੀ ਆ। ਤਾਂ ਦੂਜੇ ਪਾਸੇ ਵੇਖ ਰਹੇ ਹੋ ਆਮ ਆਦਮੀ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਜਾਂ ਬੀਜੇਪੀ ਹੋਵੇ, ਉਹਨਾਂ ਦੇ ਵਾਰਡ ਜਿਹੜੇ ਹੈਗੇ ਨੇ ਉਹ ਅ, ਤਕਰੀਬਨ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ, ਸਮਰਥਨ ਦੇ ਵਿੱਚ ਅ, ਬੈਠੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੁਧਿਆਣੇ ਦੇ ਪਚਾਨਵੇਂ ਵਾਰਡ ਦੇ ਲਈ ਅੱਜ ਜਿਹੜੀ ਹੈਗੀ ਆ ਪਚਾਨਵੇਂ ਵਾਰਡਾਂ ਦੀ ਅੱਜ ਚੋਣ ਹੋਣ ਜਾ ਰਹੀ ਹੈ ਔਰ ਦੇਰ ਸ਼ਾਮ ਤੱਕ ਨਤੀਜੇ ਆਉਣਗੇ, ਤਾਂ ਕਨਫਿਊਜ਼ਨ ਜਿਹੜੀ ਹੈਗੀ ਆ ਵੋਟਾਂ ਨੂੰ ਲੈ ਕੇ ਜ਼ਰੂਰ ਹੈਗੀ ਆ ਕਿ ਕਿਸ ਵਾਰਡ ਦੀ ਕਿਸ ਦੇ ਵਿੱਚ ਕਿਸ ਗਲੀ ਦੀ ਪੈਣੀ ਹੈ। ਬਾਈ ਜੀ, ਥੋੜੀ ਕਨਫਿਊਜ਼ਨ ਨੂੰ ਅ, ਹੋ ਰਹੀ ਹੈ ਵੋਟਰਾਂ ਨੂੰ, ਕਹਿ ਰਹੇ ਕਿ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਵੋਟ ਪੈਣੀ ਕਿੱਥੇ ਆ, ਸਾਡਾ ਵਾਰਡ ਇੱਥੇ ਪੈਣੀ ਹੈ ਕਿ ਹੋਰ ਕਿਤੇ। ਇਹ ਕਾਰਨ ਪਹਿਲਾਂ ਵੀ ਰਿਹਾ ਕਿ ਇਸ ਵਾਰੀ ਆ?
ਇਹ ਸਰਕਾਰ ਨੇ ਇਸ ਵਾਰੀ ਹੋਇਆ ਜੀ। ਕਈਆਂ ਤਾਂ ਵੋਟਾਂ ਦੀ ਪਰਚੀਆਂ ਤੱਕ ਨਹੀਂ ਪਹੁੰਚੀਆਂ ਜੀ ਇਸ ਵਾਰੀ। ਇੱਥੋਂ ਸਾਨੂੰ ਆ ਕੇ ਪਰਚੀਆਂ ਲੱਭਣੀਆਂ ਪੈ ਰਹੀਆਂ ਨੇ ਜੀ। ਇਸ ਵਾਰੀ ਬਹੁਤ ਤੰਗੀ ਕੀਤੀ ਹੈ ਜੀ। ਤਾਂ on the spot election date clear ਕੀਤੀ ਆ, ਉਧਰ ਪਰਚੀ ਨਹੀਂ, ਉਧਰ ਲੋਕਾਂ ਨੂੰ ਦਿੱਕਤ ਆ ਰਹੀ ਹੈ ਜੀ।
ਅਮਨ ਅਮਾਨ ਨਾਲ ਵੈਸੇ VOTING ਹੋ ਰਹੀ ਹੈ?
ਬਹੁਤ ਵਧੀਆ ਜੀ, ਅਮਨ ਅਮਾਨ ਨਾਲ ਵੋਟ ਪੈ ਰਹੀ ਆ। ਬਸ ਇਹੀ ਤਾਂ ਲੋਕਾਂ ਨੂੰ ਕਨਫਿਊਜ਼ ਹੋ ਗਿਆ ਵੀ ਵੀ ਅੱਗੇ ਵੋਟਾਂ ਦਾ ਸਮਝ ਲਓ ਜਿਵੇਂ ਦਸ ਦਿਨ ਹੋ ਗਏ ਵੋਟਾਂ ਡਿਕਲੇਅਰ ਹੋਈਆਂ ਨੂੰ, ਬਈ ਵੋਟਾਂ ਦੇ ਦਿਨ ਦੋ ਰਹਿ ਗਏ ਆ ਤੇ ਦੋ ਦਿਨਾਂ 'ਚ ਹੀ ਵਾਰਡਬੰਦੀ ਨੂੰ ਫਿਰ ਤੋੜ ਕੇ ਤੋੜ ਮਰੋੜ ਕੀਤਾ ਗਿਆ। ਲੋਕਾਂ ਨੂੰ ਇਸ ਗੱਲ ਦਾ ਬੜਾ ਦੁੱਖ ਆ, ਕੈਂਡੀਡੇਟਾਂ ਨੂੰ ਵੀ ਬੜਾ ਤਕਲੀਫ ਹੋਈ ਆ, ਕਿਉਂਕਿ ਜਿਹੜਾ ਕੈਂਡੀਡੇਟ ਬਈ ਤਿਆਰੀ ਕਰਦਾ ਪਿਆ ਵੀ ਆਹ ਵਾਰਡ ਦੇ ਮੈਂ ਕਰਕੇ ਆਇਆ, ਤੇ ਅਗਲੇ ਦਿਨ ਉਹਨੂੰ ਪਤਾ ਲੱਗਦਾ ਵੀ ਇਹ ਕੱਟ ਕੇ ਹੋਰ ਕਿਸੇ 'ਚ ਜੋੜ ਦਿੱਤਾ ਗਿਆ। ਬੜਾ ਪ੍ਰੋਬਲਮ ਹੋਈ ਆ। ਇਹ ਚੀਜ਼ਾਂ ਨਹੀਂ ਚਾਹੀਦੀਆਂ ਸੀਗੀਆਂ, ਪਰ ਲੋਕੀ ਜਿਹੜੇ ਕੰਮ ਦੀ ਦੇਖਦੇ ਆ ਵੀ ਜਿਹੜਾ ਕੈਂਡੀਡੇਟ ਕੰਮ ਕਰਨ ਵਾਲਾ ਵਾ ਵੀ ਉਹਨੂੰ ਹੀ ਚੁਣਨਾ ਵਾ ਅਸੀਂ। ਵੀ ਅੱਜ ਦੀ ਵੋਟ ਜਿਹੜੀ ਆ ਵੀ ਕੋਈ ਪਾਰਟੀ ਦੀ ਵੋਟ ਨਹੀਂ ਹੈਗੀ, ਕੈਂਡੀਡੇਟ ਦੀ ਵੋਟ ਆ।
ਲੋਕਲ ਚਿਹਰੇ ਨੂੰ, ਲੋਕਲ ਮੁੱਦਿਆਂ ਦੀ ਵੋਟ ਹੈ।
ਲੋਕਲ ਚਿਹਰਾ, ਲੋਕਲ ਮੁੱਦਿਆਂ ਦੀ ਵੋਟ ਆ, ਕਿਉਂਕਿ ਕਾਰਪੋਰੇਸ਼ਨ ਦਾ ਜਿਹੜਾ ਕੰਮ ਆ, ਲੋਕਾਂ ਨੂੰ ਕੀ ਕੰਮ ਆ, ਕਿਸੇ ਦਾ ਸੀਵਰੇਜ, ਕਿਸੇ ਦੀ ਲਾਈਟ, ਇਹ ਚੀਜ਼ਾਂ ਦੇ ਕੰਮ ਆ। ਵੀ ਜਦ ਕਿ ਆਪਾਂ ਐਮ ਐਲ ਏ ਸਾਹਿਬ ਉਹ ਸਰਕਾਰ ਦੀ ਪਾਰਟੀ ਹੁੰਦੀ ਆ, ਜਾਂ ਐਮ ਪੀ ਸਾਹਿਬ ਦੀ ਉਹ ਵੀ ਸਰਕਾਰ ਦੀ ਪਾਰਟੀ ਆ।
ਤੇ ਕਈ ਤਰ੍ਹਾਂ ਦੇ ਫੈਕਟਰ ਚੱਲਦੇ ਨੇ ਵੋਟ ਪਾਉਣ।
ਹਾਂ, ਕਈ ਫੈਕਟ ਆ। ਸਾਨੂੰ ਤਾਂ ਜਿਹੜਾ ਲੋਕਲ ਬੰਦਾ ਸਾਡੇ ਵਿੱਚ ਹਰ ਵੇਲੇ ਵਿਚਰਦਾ, ਇਸ ਟਾਈਮ ਉਸ ਚੀਜ਼ ਦੀ ਵੋਟ ਆ।
ਹੂੰ, ਕਿੰਨੇ ਕੁ ਪਰਸੈਂਟ ਵੋਟ ਪੋਲ ਹੋ ਰਹੀ ਹੈ, ਲੋ- ਅ, ਵੋਟਰ ਘਰ ਤੋਂ ਨਿਕਲ ਰਹੇ?
ਵੋਟਰ ਘਰ ਤੋਂ ਜੀ ਬੜੇ ਵਧੀਆ, ਅੱਜ ਬੜੇ ਅਮਨ ਦੇ ਨਾਲ VOTING ਹੋ ਰਹੀ ਆ, ਬੜੇ ਬੜੇ ਸੁਚਾਰੂ ਢੰਗ ਨਾਲ ਅੰਦਰ। ਬਸ ਲੋਕਾਂ ਨੂੰ ਇੱਕ ਹੋਰ ਛੋਟੀ ਜਿਹੀ ਪ੍ਰੋਬਲਮ ਹੋਈ ਆ ਵੀ ਸਰਕਾਰ ਵੱਲੋਂ, ਸਾਡਾ ਪੁਲਿਸ ਮੁਲਾਜ਼ਮ ਵੱਲੋਂ ਵੀ ਅੰਦਰ ਜਿਵੇਂ ਮੋਬਾਈਲ ਦੀ ਪਾਬੰਦੀ ਲਗਾਈ ਹੋਈ ਆ। ਅੱਜ ਦੀ ਟ੍ਰੇਨ ਦੀ ਕੋਈ ਟਿਕਟ ਵੀ ਕਢਾਉਂਦਾ ਨਾ, ਉਹ ਮੋਬਾਈਲ 'ਚ ਕਢਾ ਲੈਂਦਾ। ਤੇ ਪਰ ਲੋਕਾਂ ਦੀ ਵੀ ਇੱਕ ਅਣਗਹਿਲੀ ਆ, ਲੋਕਾਂ ਨੇ ਹੀ ਆਪਣੇ ਸਿਰ ਤੇ ਇੱਕ ਇੱਕ ਚਾਕੂ ਰੱਖਿਆ ਵਾ, ਕਿਉਂਕਿ ਅੰਦਰ ਜਾਂਦਾ ਅਗਲਾ ਕਹਿੰਦਾ ਮੈਂ ਫੋਟੋ ਖਿੱਚ ਕੇ ਦਿਖਾਵਾਂ ਮੈਂ ਵੋਟ ਪਾਈ ਆ। ਇਹ ਆਪਾਂ ਹੀ ਗਲਤੀਆਂ ਕਰਦੇ ਆ ਤੇ ਸਰਕਾਰ ਨੂੰ ਫਿਰ ਥੋੜ੍ਹਾ ਜਿਹਾ ਟਾਈਟ ਹੋਣਾ ਹੀ ਪੈਂਦਾ ਵਾ। ਪਰ ਮੈਂ ਤਾਂ ਕਹਿੰਦਾ ਵੀ ਮਸ਼ੀਨ ਦੇ ਕੋਲ ਕੱਲਾ ਵੋਟ
ਮੁਕੰਮਲ ਨੇ, ਮੁਕੰਮਲ ਨੇ ਜਿਹੜੇ ਪ੍ਰਬੰਧ ਮੁਕੰਮਲ ਨੇ ਸਾਰੇ?
ਬਹੁਤ ਵਧੀਆ ਮੁਕੰਮਲ ਨੇ ਜੀ, ਬਹੁਤ ਵਧੀਆ।
ਜੀ, ਜਿਵੇਂ ਇਹ ਕਹਿ ਰਹੇ ਨੇ ਕਿ ਕਨਫਿਊਜ਼ਨ ਰਹੀ ਅੱਜ ਆਪ ਵਾਰਡਬੰਦੀ ਨੂੰ ਲੈ ਕੇ ਕਨਫਿਊਜ਼ਨ ਰਹੀ ਉਹ ਅ, ਤ-
ਨਹੀਂ ਨਹੀਂ ਨਹੀਂ, ਬਹੁਤ ਵਧੀਆ,
ਉਹ ਸਾਰੀ ਹੱਲ ਹੋ ਚੁੱਕੀ ਆ।
ਜੀ।
ਹੁਣ ਲੋਕੀ ਸਾਰੇ ਹੈਗੇ ਬੜੇ ਪੀਸਫੁੱਲੀ ਵੋਟਾਂ ਪਾ ਰਹੇ ਆ।
ਹਾਂ, ਬਹੁਤ ਵਧੀਆ।
ਪ੍ਰਸ਼ਾਸਨ ਵਧੀਆ ਪੂਰਾ ਦੇ ਰਿਹਾ ਵਾ, ਸਾਥ ਦੇ ਰਿਹਾ ਵਾ, ਕੋਈ ਦਿੱਕਤ ਨਹੀਂ ਹੈਗੀ ਕਿਸੇ ਪਾਸੇ। ਠੀਕ ਹੈ।
ਆਮ ਤੌਰ ਤੇ ਅ, ਨਤੀਜੇ ਤੁਸੀਂ ਤੋਂ ਲੋਕਲ ਲੋਕ ਕਦੋਂ ਤੱਕ ਜਿਹੜੇ ਹੈਗੇ ਨੇ ਦੇਰ ਸ਼ਾਮ ਤੱਕ ਆ ਜਾਂਦੇ ਨੇ
ਆਹ ਦੋ ਢਾਈ ਵਜੇ ਤੱਕ ਸਭ ਨਿਪਟ ਜੂਗਾ, ਹੋ ਜੂ ਹੋ ਜੂਗੀ।
VOTING ਪ੍ਰਕਿਰਿਆ ਦਾ? ਤਾਂ ਅ, ਜਿਵੇਂ ਅੱਜ VOTING ਪ੍ਰਕਿਰਿਆ ਖਤਮ ਹੋ ਗਈ ਤਾਂ ਇਸ ਤੋਂ ਬਾਅਦ ਜਿਹੜਾ ਹੈਗਾ ਉਹ ਨਤੀਜੇ ਜਿਹੜੇ ਸਾਹਮਣੇ ਆਉਣਗੇ ਔਰ ਦੇਰ ਸ਼ਾਮ ਤੱਕ ਲੁਧਿਆਣਾ ਦੀ ਆਪਣੀ ਸਰਕਾਰ, ਯਾਨੀ ਕਿ ਸਥਾਨਕ ਸਰਕਾਰ, ਕਾਰਪੋਰੇਸ਼ਨ ਜਿਹੜੀ ਹੈਗੀ ਕਿਸ ਪਾਰਟੀ ਦੀ ਬਣੇਗੀ, ਕਾਰਪੋਰੇਸ਼ਨ ਦਾ ਮੇਅਰ ਕਿਸ ਪਾਰਟੀ ਦਾ ਬਣੇਗਾ, ਉਸ ਨੂੰ ਜੋੜ ਤੋੜ ਲੱਗਣੇ ਸ਼ੁਰੂ ਹੋ ਜਾਂਦੇ ਨੇ। ਆਮ ਤੌਰ ਤੇ ਕਈ ਵਾਰੀ ਮੈਜੋਰਟੀ ਨਹੀਂ ਮਿਲਦੀ, ਮੈਜੋਰਟੀ ਨਹੀਂ ਅ, ਮਿਲਦੀ ਤਾਂ ਜੋੜ ਤੋੜ ਦੀ ਰਾਜਨੀਤੀ ਵੀ ਚੱਲਦੀ ਹੈ। ਸਾਰੀਆਂ ਪਾਰਟੀਆਂ ਦੀ ਕੋਸ਼ਿਸ਼ ਹੁੰਦੀ ਹੈ ਕਿ ਲੁਧਿਆਣਾ ਵਰਗਾ ਵਕਾਰੀ ਨਗਰ ਨਿਗਮ ਜਿਹੜਾ ਹੈਗਾ ਔਰ ਜਿੱਥੇ ਤਕਰੀਬਨ ਅ, ਦੇਸ਼ ਦੀ ਆਰਥਿਕ ਜਿਹੜਾ ਹੈ, ਜਿਸ ਨੂੰ ਆਰਥਿਕ ਦਿਲ ਕਿਹਾ ਜਾਂਦਾ ਹੈ, ਉਹ ਲੁਧਿਆਣਾ ਹੈ। ਤੇ ਇਸ ਨੂੰ ਲੈ ਕੇ ਅੱਜ ਜਦੋਂ ਲੁਧਿਆਣਾ ਦੇ ਵਿੱਚ VOTING ਹੋ ਰਹੀ ਆ ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਲੁਧਿਆਣਾ ਦੇ ਵਿੱਚ ਵੋਟਰ ਜਿਹੜੇ ਆ ਰਹੇ ਨੇ ਔਰ ਬੜੀ ਅਮਨ ਸ਼ਾਂਤੀ ਦੇ ਨਾਲ ਜਿਹੜੇ ਹੈਗੇ ਪੂਰੀ ਇਸ ਪ੍ਰਕਿਰਿਆ ਨੂੰ ਨੇਪਰੇ ਚਾੜਿਆ ਜਾ ਰਿਹਾ। ਪੂਰੀ ਇਸ ਪੁਲਿਸ ਤਾਇਨਾਤੀ ਹੈਗੀ ਆ। ਤਾਂ ਇਹ ਵਾਰਡ ਨੰਬਰ ਪੰਤਾਲੀ ਹੈ, ਪੰਤਾਲੀ ਵਾਰਡ ਨੰਬਰ, ਪੰਤਾਲੀ ਵਾਰਡ ਨੰਬਰ ਤੇ ਜਿਹੜਾ ਹੈਗਾ ਇਹ VOTING ਪ੍ਰਕਿਰਿਆ ਚੱਲ ਰਹੀ ਹੈ। ਅਮਨ ਸ਼ਾਂਤੀ ਦੇ ਨਾਲ VOTING ਪ੍ਰਕਿਰਿਆ ਜਿਹੜੀ ਹੈਗੀ ਜਾਰੀ ਆ ਔਰ ਇਸੇ ਕਰਕੇ ਪੰਤਾਲੀ ਨੰਬਰ ਵਾਰਡ ਹੈਗਾ, ਪੰਤਾਲੀ ਨੰਬਰ ਵਾਰਡ ਦੇ ਵਿੱਚ ਅਮਨ ਅਮਾਨ ਦੇ ਨਾਲ VOTING ਪ੍ਰਕਿਰਿਆ ਉਹ ਜਾਰੀ ਆ ਔਰ ਹੁਣ ਤੱਕ ਜਿਹੜਾ ਹੈਗਾ ਤਕਰੀਬਨ ਤਕਰੀਬਨ ਜਿਹੜੀ ਹੈਗੀ ਆ ਕੋਈ ਬਿਨਾਂ ਲੜਾਈ ਝਗੜੇ ਜਿਹੜੀ ਹੈਗੀ ਹੈ ਇੱਥੋਂ ਅਮਨ ਸ਼ਾਂਤੀ ਦੇ ਨਾਲ VOTING ਪ੍ਰਕਿਰਿਆ ਉਹ ਨੇਪਰੇ ਜਿਹੜੀ ਹੈਗੀ ਉਹ ਚਾੜੀ ਜਾ ਰਹੀ ਆ।
ਵੱਡੇ ਵੀਰ, ਬਾਹਰ ਹੋ ਜਾਓ ਪਲੀਜ਼।
ਤਕਰੀਬਨ ਦੇਰ ਸ਼ਾਮ ਜਿਹੜੇ ਹੈਗੇ ਨਤੀਜੇ ਆਉਣਗੇ।